ਫੋਨ ਕੀਤਾ ਇੱਕ ਨੂੰ, ਉਹ ਬਲ- ਪੁਲਿਸ ਵਾਲਾ ਆ ਗਿਆ ਕੁਦਰਤੀ, ਉਹਨੇ ਫੋਨ ਕੀਤਾ ਦਵਾ ਦਵਾ।
ਯਾਨੀ ਧਮਾਕਾ ਹੁੰਦੇ ਤੁਸੀਂ ਆਪ ਸੁਣਿਆ?
ਮੈਂ ਸੁਣਿਆ, ਇੱਥੇ ਇੱਥੇ ਖਲੋਤੇ ਸਾਡੇ ਸਾਰੇ ਸ਼ੀਸ਼ੇ ਟੁੱਟ ਚੱਲੇ ਯਾਰ, ਮਹਾਂ ਬਚਾ ਗਿਆ। ਮੈਂ ਕਿਹਾ ਮੈਂ ਕਿਹਾ ਪਤਾ ਨਹੀਂ ਕੀ ਕੋਈ ਏਡਾ ਵੱਡਾ ਪਟਾਕਾ।
ਚਲੋ ਦਹਿਲ ਗਿਆ ਇਲਾਕਾ ਪੂਰਾ।
ਦਹਿਲੀ ਦਾ ਇਲਾਕਾ ਇੱਕਦਮ ਘਬਰਾ ਗਏ ਸਾਰੇ ਲੋਕੀ ਵੀ। ਮੈਨੂੰ ਬੜੇ ਪੰਦਰਾਂ ਵੀਹ ਇਹਨਾਂ ਦੇ ਫੋਨ ਆ ਗਏ, ਤੁਹਾਡੀ ਦੁਕਾਨ ਦੇ ਅਗਾੜੀ ਧਮਾਕਾ ਹੋ ਗਿਆ ਤੁਹਾਡੀ ਦੁਕਾਨ। ਮੈਂ ਕਿਹਾ ਯਾਰ ਧਮਾਕਾ ਹੋਇਆ ਤਾਂ ਹੈ, ਪਰ ਚਲੋ ਬਚਾ। ਉਹ ਜਾ ਕੇ ਵੇਖਿਆ ਤੇ ਬੰਦਾ ਉਹਦੇ ਬੰਦੇ ਨੇ ਫੜਿਆ ਕਿਸੇ ਨੇ ਜਾਪਦਾ ਕਿ ਦੱਸ।
ਅੱਛਾ, ਉਹਦੀਆਂ ਲੱਤਾਂ ਬਾਹਾਂ ਝੜ ਗਈਆਂ।
ਹਾਂ, ਲੱਤਾਂ ਲੱਤ ਝੜ ਗਈ, ਇੱਕ ਲੱਤ ਝੜ ਗਈ ਆ, ਬਾਂਹ ਝੜ ਗਈ ਉਹਦੀ ਆ, ਮੂੰਹ ਮਾਂ ਦੇ ਉਹਦੇ ਵੱਜਾ ਸਾਰਾ ਕੁਝ, ਬਰਸਟ ਵੱਜਾ, ਮੂੰਹ ਜ਼ਖਮ ਜ਼ਖਮੀ ਹੋ ਗਿਆ ਸਾਰਾ।
ਉਸ ਤੋਂ ਉਦੋਂ ਪੁਲਿਸ ਆ ਕੇ ਉਹਨੂੰ ਲੈ ਗਈ।
ਉੱਥੇ ਪੁਲਿਸ ਆ ਕੇ, ਗੱਡੀ ਆ ਗਈ ਆਪਣਾ ਐਂਬੂਲੈਂਸ ਦੀ, ਐਂਬੂਲੈਂਸ ਦੀ ਗੱਡੀ 'ਚ ਪਾ ਕੇ ਫਿਰ ਇੱਕ ਮੁਲਾਜ਼ਮ ਹੈਗਾ ਸੀ, ਉਹਨੇ ਵਿਚਾਰੇ ਨੇ ਪਵਾ ਕੇ ਨਾਲ ਦੋ ਬੰਦੇ ਨਾਲ ਚੁਕਾ ਕੇ ਲੈ ਗਏ।
ਡਰ ਜਾਂਦੇ ਲੋਕ, ਸਹਿਮ ਜਾਂਦੇ ਆ।
ਡ- ਬਹੁਤ ਬਹੁਤ ਸਹਿਮ ਜਾਂਦੇ ਲੋਕ ਜੀ। ਵੇਖੋ ਸਹਿਮ ਤੇ ਹੈਗੀ ਹੈ, ਵੇਖੋ ਨਾ ਕਿੱਡੀ ਤਕੜੀ ਗੱਲ ਹੈ ਵੀ ਪਤਾ ਨਹੀਂ ਉਹ ਕਿਹੜਾ ਵੱਡਾ ਐਡਾ ਕਾਂਡ ਕਰ ਦਿੰਦਾ ਜਿਹੜਾ ਕੋਈ ਵੱਡਾ ਕਾਂਡ ਹੋਣੋਂ ਬਚ ਗਿਆ।
ਹਾਲਾਤ ਹੀ ਇਹੋ ਜਿਹੇ ਚੱਲਦੇ ਪਏ ਆ।
ਹਾਂਜੀ, ਤੇ ਚਲੋ ਬਚਾਅ ਹੋ ਗਿਆ, ਪਤਾ ਹੁਣ ਪਤਾ ਲੱਗੂਗਾ ਉਹ ਪੁਲਿਸ ਤਹਿਕੀਕਾਤ ਕਰੂਗੀ ਕੀ ਹੁੰਦਾ ਕੀ ਨਹੀਂ ਹੁੰਦਾ। ਅਸੀਂ ਤੇ ਆਪ ਸਭ ਘਬਰਾਏ ਇਹ ਗੱਲ ਦੇ ਵੀ ਚਲੋ ਪਤਾ ਨਹੀਂ ਕੀ ਗੱਲ ਹੋ ਗਈ ਇੱਕਦਮ ਹੀ।
ਭਾਈ, ਤੁਹਾਡਾ ਸ਼ੁਭ ਨਾਮ?
ਬਲਦੇਵ ਸਿੰਘ ਬੀ ਐਸ ਮਾਨ।
ਬਲਦੇਵ ਸਿੰਘ, ਜੋ ਕਿ ਚਸ਼ਮਦੀਦ ਗਵਾਹ ਨੇ, ਜਿਨ੍ਹਾਂ ਨੇ ਆਪਣੇ ਅੱਖੀ ਆਪਣੇ ਕੰਨੀ ਧਮਾਕਾ ਹੁੰਦਾ।
ਸੋ ਇਹ ਤਸਵੀਰਾਂ ਜਿਸ ਤਰ੍ਹਾਂ ਦੇ ਨਾਲ ਸਾਹਮਣੇ ਆਈਆਂ ਨੇ, ਸਾਡੇ ਨਾਲ ਇਸ ਵੇਲੇ ਭਾਜਪਾ ਦੇ ਆਗੂ ਅਨਿਲ ਸਰੀਨ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸਰ, ਕੀ ਕਹੋਗੇ ਤੁਸੀਂ ਅਨਿਲ ਜੀ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਪੰਜਾਬ ਦੇ ਵਿੱਚ ਧਮਾਕੇ ਹੋਏ ਨੇ, ਹੁਣ ਇੱਥੇ ਇੱਕ ਵੱਡੀ ਜਾਂ ਤਾਂ ਸਾਜ਼ਿਸ਼ ਰਚੀ ਗਈ ਸੀ ਲੇਕਿਨ ਨਾਕਾਮ ਹੋਈ, ਪਰ ਇਹ ਸ਼ਖਸ ਜਿਹੜਾ ਹੈ ਉਹ ਜ਼ਖਮੀ ਹੋਇਆ।
ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ।
ਜੀ।
ਇਹ ਕਿਹੜੇ ਨਿਕੰਮੇ ਔਰ ਨਿਠੱਲਿਆਂ ਦੇ ਪੱਲੇ ਪੈ ਗਏ ਹਾਂ ਅਸੀਂ। ਰੋਜ਼ ਨਿਤ ਨਇਆ ਕੋਈ ਨਾ ਕੋਈ ਕਾਂਡ ਹੋ ਜਾਂਦਾ, ਕਦੀ ਬੰਬ ਬਲਾਸਟ ਹੋ ਰਿਹਾ, ਕਦੀ ਕੋਈ ਕਤਲ ਕਰਕੇ ਜਾ ਰਿਹਾ ਹੈ। ਔਰ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨਾਂ ਦੀ ਤੇ ਕੋਈ ਚੀਜ਼ ਦਿਖਦੀ ਹੀ ਨਹੀਂ ਗੀ।
ਜੀ।
ਇੰਨਾ ਮਾੜਾ ਹਾਲ ਤੇ ਅੱਜ ਤੱਕ ਕਦੀ ਪੰਜਾਬ ਦੇ ਵਿੱਚ ਅੱਤਵਾਦ ਦੇ ਪੀਰੀਅਡ 'ਚ ਵੀ ਨਹੀਂ ਹੋਇਆ ਜਿਵੇਂ ਇਸ ਵੇਲੇ ਹੋ ਰਿਹਾ। ਔਰ ਸਰਕਾਰ ਪੂਰੀ ਤਰ੍ਹਾਂ ਜਿਹੜੀ ਹੈਗੀ ਹੈ ਫੇਲ ਹੋ ਗਈ ਹੈ, ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਚਰਮਰਾ ਕੇ ਰਹਿ ਗਈ ਹੈ। ਔਰ ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਦੀ ਕਿ ਬੰਦਾ ਚਿੰਤਾ ਤੇ ਕਰੇ ਕਿ ਮੇਰੇ ਮੇਰਾ ਮੇਰੀ ਸਟੇਟ ਕਿੱਥੇ ਜਾ ਰਹੀ ਹੈ।
ਸ਼ਾਇਦ ਉਹ ਇਸ ਇਸ ਐਸੇ ਜਿਹੜੇ ਮੁੱਦੇ ਹੁੰਦੇ ਨੇ, ਜਦੋਂ ਬਲਾਸਟ ਹੁੰਦੇ ਨੇ, ਉਸ ਨੂੰ ਅਣਗੌਲਿਆ ਹੀ ਕਰ ਜਾਂਦੇ ਨੇ, ਉਸ ਦੇ ਬਾਰੇ ਗੱਲ ਵੀ ਨਹੀਂ ਕਰਦੇ।
ਇਹਨਾਂ ਨਲਾਇਕਾਂ
ਔਰ ਇੱਥੇ ਵੀ ਪਹਿਲਾਂ ਇਸ ਗੱਲ ਨੂੰ ਇਹੀ ਕਿਹਾ ਗਿਆ ਕਿ ਨਹੀਂ, ਕੋਈ ਬਲਾਸਟ ਹੋਇਆ ਨਹੀਂ, ਲੇਕਿਨ ਜਦੋਂ ਹੁਣ ਪ੍ਰਤੱਖਦਰਸ਼ੀ ਜਿਹੜੇ ਲੋਕ ਸਨ ਉਹਨਾਂ ਨੇ ਇਸ ਗੱਲ ਨੂੰ ਦੱਸਿਆ ਤਾਂ ਫਿਰ ਹੁਣ ਪੁਲਿਸ ਨੂੰ ਮੰਨਣਾ ਪਿਆ ਕਿ ਹਾਂ, ਧਮਾਕਾ ਤਾਂ ਹੋਇਆ।
ਨਹੀਂ, ਮੈਂ ਤਾਂ ਕਹਿ ਰਿਹਾ ਜੀ, ਇਹ ਮਤਲਬ ਐਸੀ ਨਿਕੰਮੀ ਸਰਕਾਰ ਸਾਡੇ ਪੱਲੇ ਪੈ ਗਈ ਹੈ ਕਿ ਜਦੋਂ ਵੀ ਕੋਈ ਬਲਾਸਟ ਹੁੰਦਾ, ਅਕਸਰ ਪੁਲਿਸ ਦਾ ਕੀ ਕਹਿਣਾ ਹੁੰਦਾ, ਕਦੇ ਟਾਇਰ ਫਟ ਗਿਆ ਜੀ, ਕਦੇ ਕੁਛ ਹੋ ਗਿਆ ਜੀ।
ਜੀ
ਕਿਸ ਗੱਲ ਤੋਂ ਲੁਕਾਉਣਾ? ਜੇ ਜਿਹੜੇ ਵੀ ਕੋਈ ਕਲਪ੍ਰਿਟਸ ਹੈਗੇ ਨੇ ਉਹਨਾਂ ਨੂੰ ਫੜਨ ਦਾ ਕੰਮ ਕਰੀਏ, ਪੰਜਾਬ ਦੇ ਹਾਲਾਤ ਨੂੰ ਸੁਧਾਰਨ ਦਾ ਕੰਮ ਕਰੀਏ। ਇਹ ਤੇ ਮਸਕਰੀਆਂ ਕਰਦੇ ਆ ਜੀ। ਔਰ ਦੁੱਖ ਦੀ ਗੱਲ ਇਹ ਹੈ ਕਿ ਸਾਡਾ ਮੁੱਖ ਮੰਤਰੀ ਅਜੇ ਵੀ ਜਿਹੜਾ ਹੈਗਾ ਸਟੇਜ ਐਕਟਿੰਗ ਤੋਂ ਬਾਹਰ ਨਹੀਂ ਆਇਆ।
ਜੀ।
ਹਰ ਪੰਦਰਾਂ ਦਿਨ ਬਾਅਦ ਕੋਈ ਨਾ ਕੋਈ ਸ਼ੋਸ਼ਾ ਛੱਡੀ ਜਾਂਦਾ ਔਰ ਜਿੱਥੇ ਤੱਕ ਕਾਨੂੰਨ ਵਿਵਸਥਾ ਉੱਥੇ ਦੀ ਉੱਥੇ ਹੈ।
ਔਰ ਹਰ ਵੇਲੇ ਸਿਰਫ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦੀ ਚਾਕਰੀ ਕਰਨ ਦੇ ਇਲਾਵਾ ਸਾਡੇ ਮੁੱਖ ਮੰਤਰੀ ਦੇ ਕੋਲ ਕੁਝ ਰਹਿ ਹੀ ਨਹੀਂ ਗਿਆ। ਔਰ ਸਾਰੀ ਸਰਕਾਰ ਜਿਹੜੀ ਹੈਗੀ ਹੈ, ਉਹਦਾ ਇੱਕ ਮੇਜਰ ਕਾਰਨ ਜਿਹੜਾ ਮੈਂ ਸਮਝਦਾ ਨਾ ਜੀ, ਉਹ ਇਹ ਹੈਗਾ ਕਿ ਸਰਕਾਰ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈਗੀ ਹੈ ਸਟੇਟ ਦੀ, ਔਰ ਜਿਹੜੀ ਐਡਮਿਨਿਸਟ੍ਰੇਟਿਵ ਜਿਹਨੂੰ ਆਪਾਂ ਕਹਿੰਦੇ ਹੈਗੇ ਆ, ਬਿਊਰੋਕ੍ਰੇਸੀ ਜਿਹਨੂੰ ਕਹਿੰਦੇ ਆ, ਚਾਹੇ ਪੁਲਿਸ ਦੀ ਹੋਵੇ, ਚਾਹੇ ਉਹ ਆਪਣਾ ਐਡਮਿਨਿਸਟ੍ਰੇਸ਼ਨ ਸਾਈਡ ਦੀ ਹੋਵੇ, ਇਹਦਾ ਵਿੱਚ ਜਿਹੜਾ ਆਪਸ ਵਿੱਚ ਮਿਸਟਰਸਟ ਹੈਗਾ ਨਾ ਜੀ, ਇੱਕ ਦੂਜੇ ਤੇ ਵਿਸ਼ਵਾਸ ਦੀ ਕਮੀ ਹੈ ਜਿਹੜੀ, ਉਹ ਪੰਜਾਬ ਨੂੰ ਲੈ ਡੁੱਬੇਗੀ।
ਜੀ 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 ਹੂੰ
ਕਿਉਂਕਿ ਕਿਸੇ ਵੀ ਪੁਲਿਸ ਫੋਰਸ ਉਦੋਂ ਹੀ ਲਾਅ ਨੂੰ ਐਨਫੋਰਸ ਕਰ ਸਕਦੀ ਹੈ ਜਦੋਂ ਉਹਦੇ ਪਿੱਛੇ ਉਹਦੀ ਪੋਲੀਟੀਕਲ ਲੀਡਰਸ਼ਿਪ ਖੜੀ ਹੋਵੇ।
ਹੂੰ
ਇੱਥੇ ਕੋਈ ਐਸਐਸਪੀ ਕੰਮ ਕਰਨ ਨੂੰ ਤਿਆਰ ਨਹੀਂ ਜੀ। ਹਰ ਛੇ ਮਹੀਨੇ ਬਾਅਦ ਤੇ ਹਰ ਜ਼ਿਲ੍ਹੇ ਦਾ ਐਸਐਸਪੀ ਬਦਲ ਜਾਂਦਾ ਜੀ। ਤੁਸੀਂ ਮੈਨੂੰ ਦੱਸੋ, ਕਿਸੇ ਵੀ ਥਾਂ ਦੇ ਉੱਤੇ ਕਿਸੇ ਅਫਸਰ ਨੂੰ ਪੋਸਟ ਕਰਦੇ ਹੋ, ਉਸ ਦੀ ਡੈਮੋਗ੍ਰਾਫੀ ਹੋ ਗਈ, ਉਸ ਦਾ ਜੋ ਜ਼ਿਲ੍ਹੇ ਦੇ ਹਾਲਾਤ ਹੁੰਦੇ ਨੇ, ਉਹਨੂੰ ਸਮਝਣ ਦੇ ਵਿੱਚ ਪੰਜ ਛੇ ਮਹੀਨੇ ਤਾਂ ਉਹਨੂੰ ਲੱਗਦੇ ਨੇ ਕਿ ਮੇਰੇ ਮੇਰੇ ਹਲਕੇ 'ਚ ਕਿਹੜਾ ਕਿਹੜਾ, ਮੇਰੇ ਇਲਾਕੇ ਦੇ ਵਿੱਚ ਕਿਹੜਾ ਕਿਹੜਾ ਬੰਦਾ ਐਂਟੀ ਸੋਸ਼ਲ ਐਲੀਮੈਂਟ ਹੈ, ਇੱਥੇ ਇਹਦੀ ਕੀ ਉਹਦੇ ਇੱਥੇ ਦੀ ਹੈਗੀ ਹੈ ਜਾਂ ਕਿਸ ਤਰ੍ਹਾਂ ਦਾ ਕ੍ਰਾਈਮ ਇੱਥੇ ਹੈਗਾ।
ਬਿਲਕੁਲ ਬਿਲਕੁਲ
ਲੇਕਿਨ ਛੇ ਮਹੀਨੇ ਬਾਅਦ ਤੇ ਐਸਐਸਪੀ ਬਦਲਿਆ ਹੁੰਦਾ ਇਹਨਾਂ ਨੇ। ਸੋ ਇਸ ਕਰਕੇ ਜਿਹੜਾ ਨਾ ਪੰਜਾਬ ਇੱਕ ਬਹੁਤ
ਬਿਲਕੁਲ, ਇੱਥੇ ਜਿਸ ਤਰ੍ਹਾਂ ਦੇ ਨਾਲ ਇਹ ਬਲਾਸਟ ਹੋ ਰਹੇ ਨੇ, ਭਾਜਪਾ ਆਗੂ ਦੇ ਘਰ ਵੀ ਜਿਸ ਤਰ੍ਹਾਂ ਦੇ ਨਾਲ ਧਮਾਕਾ ਹੋਇਆ, ਹਾਲਾਂਕਿ ਉਸ ਮਸਲਾ ਵੀ ਪੂਰੀ ਤਰ੍ਹਾਂ ਹੱਲ ਨਹੀਂ ਹੋਇਆ ਔਰ ਇਹ ਲਗਾਤਾਰ ਹੋਇਆ। ਹਾਲ ਹੀ ਦੇ ਵਿੱਚ ਕਾਉਂਸਲਰ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦਾ ਕਤਲ ਕਰਤਾ ਗਿਆ। ਸੋ ਇਹ ਹਾਲਾਤ ਪੰਜਾਬ ਤੇ ਬਣ ਰਹੇ ਨੇ, ਯਕੀਨਨ ਜੋ ਸੋਚਣ ਨੂੰ ਮਜਬੂਰ ਕਰਦੇ ਨੇ ਕਿ ਕਿੱਧਰ ਸਾਡਾ ਪੰਜਾਬ ਜਾ ਰਿਹਾ, ਜਿਸ ਤਰ੍ਹਾਂ ਤੁਸੀਂ ਆਪ ਇਸ ਗੱਲ ਦੀ ਚਿੰਤਾ ਜ਼ਾਹਿਰ ਕਰ ਰਹੇ ਹੋ।
ਬਿਲਕੁਲ ਬਿਲਕੁਲ ਮੈਂ ਕਹਿੰਦਾ ਬਹੁਤ ਚਿੰਤਾਜਨਕ ਸਥਿਤੀ ਹੈ ਪੰਜਾਬ ਦੀ।
ਜੀ
ਔਰ ਜਿਹੜੀ ਡੀਫੈਕਟੋ ਸਰਕਾਰ ਚੱਲ ਰਹੀ ਹੈ ਨਾ ਜੀ, ਅਸੀਂ ਦੇਖ ਰਹੇ ਸੀ ਸੀਐਮਓ ਸਾਰਾ ਜਿਹੜਾ ਹੈਗਾ ਦਿੱਲੀ ਵਾਲੇ ਕੰਟਰੋਲ ਕਰ ਰਹੇ ਨੇ।
ਬਿਲਕੁਲ
ਬਈ ਦਿੱਲੀ ਵਾਲੇ ਲੋਕ, ਚਾਹੇ ਅਰਵਿੰਦ ਕੇਜਰੀਵਾਲ ਹੋਵੇ, ਉਹਨੂੰ ਪੰਜਾਬ ਬਾਰੇ ਕੀ ਪਤਾ ਹੈ?
ਬਿਲਕੁਲ, ਕਿਸੇ ਨੂੰ ਇਸ ਬਾਰੇ ਪਤਾ ਨਹੀਂ, ਲੇਕਿਨ ਚਿੰਤਾ ਜਿਹੜੀ ਯਕੀਨਨ ਬਣਦੀ ਹੈ। ਬਹੁਤ ਬਹੁਤ ਸ਼ੁਕਰੀਆ ਅਨਿਲ ਜੀ ਸਾਡੇ ਨਾਲ ਗੱਲ ਕਰਨ ਦੇ ਲਈ। ਸੋ ਯਕੀਨਨ ਇਹ ਚਿੰਤਾ ਜਿਹੜੀ ਹੈ ਉਹ ਜ਼ਾਹਿਰ ਕੀਤੀ ਜਾ ਰਹੀ ਹੈ, ਅਧਿਕਾਰੀ ਵੀ ਮੌਕੇ ਤੇ ਪਹੁੰਚ ਰਹੇ ਨੇ।
ਔਰ ਜਿੰਨੇ ਵੀ ਅਸੀਂ ਪੁਰਾਣੇ ਕੇਸ ਰਿਗਾਰਡਿੰਗ ਬਲਾਸਟ ਅਸੀਂ ਇਨਵੈਸਟੀਗੇਟ ਕੀਤੇ ਆ, ਉਹਨਾਂ ਦੀ ਇਨਵੈਸਟੀਗੇਸ਼ਨ 'ਚ ਇਹੀ ਆਉਂਦਾ ਸੀਗਾ ਕਿ ਜਿਹੜਾ ਕੋਈ ਬਲਾਸਟ ਵਾਲੀ ਚੀਜ਼ ਹੁੰਦੀ ਸੀ ਜਾਂ ਗ੍ਰਨੇਡ ਜਾਂ ਕੋਈ ਕੁਝ ਹੋਰ, ਇਦਾਂ ਹੀ ਅਬੈਂਡਡ ਜਗ੍ਹਾ ਤੇ ਰੱਖ ਕੇ ਇਹ ਇੱਕ ਦੂਸਰੇ ਨੂੰ ਪਿਕਚਰ ਭੇਜ ਦਿੰਦੇ ਹੁੰਦੇ ਸੀ ਵੀ ਇੱਥੋਂ ਤੂੰ ਰਿਟਰੀਵ ਕਰ ਲੈ, ਚੁੱਕ ਲੈ। ਤੇ ਰਿਟਰੀਵ ਕਰਕੇ ਫਿਰ ਅੱਗੇ ਜੋ ਵੀ ਇਹਨਾਂ ਦਾ ਇਸ਼ੂ ਹੁੰਦਾ ਸੀ, ਉਸ ਤਰੀਕੇ ਨਾਲ ਇਹ ਐਕਟ ਕਰਦੇ ਸੀ। ਸੋ ਇਹ ਵੀ ਹੁਣ ਤੁਹਾਡੇ ਸਾਹਮਣੇ ਹੀ ਆ, ਇੱਕ ਖੰਭਾ ਆ, ਖੰਭਾ ਨਿਸ਼ਾਨੀ ਟਾਈਪ ਜਿਹਾ ਰੱਖਿਆ ਹੋਇਆ ਆ ਤੇ ਇੱਥੇ ਇਹ ਕਿਸੇ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਜਿਹੜੇ ਇੱਕ ਦੋ ਗੈਂਗ, ਇੱਕ ਦੋ ਟੈਰਰਿਸਟ ਆਰਗੇਨਾਈਜੇਸ਼ਨ ਸਾਡੇ ਇੱਥੇ ਚੱਲਦੀਆਂ ਪਈਆਂ ਆ, ਬੀਕੇਆਈ ਆ ਜਾਂ ਹੋਰ ਹੈਗੇ ਆ, ਉਹਨਾਂ ਨਾਲ ਹੀ ਇਹਦਾ ਸੰਬੰਧ ਲੱਗਦਾ ਹੈ ਤੇ ਇਹ ਰਿਟਰੀਵ ਕਰਨ ਆਇਆ ਜਿਹੜੀ ਇਹ ਔਰ ਉਸ ਤੋਂ ਬਾਅਦ ਇਸ ਚੀਜ਼ ਨੂੰ ਬਲਾਸਟ ਹੋ ਗਿਆ। ਔਰ ਇਹਦੇ ਉਹ ਜੋ ਇਹਦੇ ਹੱਥ ਵੀ ਲੱਗਦੇ ਸੀ, ਜਿੱਦਾਂ ਦਾ ਇਹ ਜ਼ਖਮੀ ਹੋਇਆ ਸੀ, ਇਹਦੇ ਹੱਥਾਂ 'ਚ ਹੀ ਸੀ ਜਦੋਂ ਇਹ ਚੀਜ਼ ਇਹ ਬਲਾਸਟ ਹੋ ਗਈ। ਸੋ ਇਹਦਾ ਹੁਣ ਫਰਦਰ ਇਹਦੀ ਆਇਡੈਂਟੀਫਿਕੇਸ਼ਨ, ਕਿਹੜੀ ਆਰਗੇਨਾਈਜੇਸ਼ਨ ਸੀ, ਕੀ ਸੀਗਾ, ਹੁਣ ਸਾਰਾ ਅਸੀਂ ਇਨਵੈਸਟੀਗੇਸ਼ਨ ਕਰਕੇ ਤਾਂ ਅੱਗੇ ਕਰਾਂਗੇ ਜੀ।
ਔਰ ਇਸਦੀ ਪਛਾਣ ਹੋਈ ਸਰ ਉਸ ਵਿਅਕਤੀ ਦੀ ਕੋਈ ਪਛਾਣ ਹੋਈ?
ਨਹੀਂ, ਹਲੇ ਪਛਾਣ ਨਹੀਂ ਹੋਈ। ਐਫਐਸਐਲ ਟੀਮ ਆਈ ਹੋਈ ਆ, ਅਸੀਂ ਇਹਨੂੰ ਅਥੈਂਟਿਕ ਕਰ ਰਹੇ ਆ ਵੀ ਇਹ ਆਈਡੀ ਆ, ਗ੍ਰਨੇਡ ਆ, ਉਹ ਸਾਰਾ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੋਊਗਾ ਜੀ। ਬਟ ਇਹ ਜਿੱਦਾਂ ਵੀ ਜਿੰਨੇ ਵੀ ਸੌ ਪਰਸੈਂਟ ਕੇਸਿਸ ਅਸੀਂ ਇਨਵੈਸਟੀਗੇਟ ਕਰਦੇ ਆ, ਆਈ ਜਿਹੜਾ ਵੀ ਇਹ ਟੈਰਰਿਸਟ ਆਰਗੇਨਾਈਜੇਸ਼ਨ ਹੁੰਦੀ ਆ, ਉਹ ਜਿਹੜੀ ਵਿਸਫੋਟਕ ਨੁਮਾ ਚੀਜ਼ ਜਾਂ ਗ੍ਰਨੇਡ ਜਾਂ ਆਈਡੀ ਰੱਖ ਕੋਈ ਜਾਂਦਾ, ਰਿਟਰੀਵ ਕਰਨ ਕੋਈ ਆਉਂਦਾ ਆ। ਸੋ ਇਹਦਾ ਵੀ ਉਸ ਜਥੇਬੰਦੀ ਨਾਲ ਹੀ, ਜਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਆ, ਉਹਦਾ ਹੀ ਇਹਦਾ ਸਬੰਧ ਆ ਔਰ ਰਿਟਰੀਵ ਕਰਨ ਲੱਗੇ ਇਹ ਬਲਾਸਟ ਹੋਇਆ।
ਸਰ, ਕੰਡੀਸ਼ਨ ਕੀ ਹੈ ਜੀ ਉਸ ਵਿਅਕਤੀ ਦੀ?
ਕਿੰਨੇ ਵਜੇ ਸਮਾਂ ਰਿਹਾ ਹੋਇਆ ਸਵੇਰੇ ਜੀ? ਸਰ, ਸਮਾਂ ਕਿੰਨੇ ਵਜੇ ਦਾ ਰਿਹਾ
ਡੈਥ ਹੋ ਗਈ ਉਹਦੀ, ਡੈਥ ਹੋ।
ਸਰ
ਹੋਏਗਾ ਜੀ ਇਹ ਬਲਾਸਟ ਹੋਇਆ ਜਿਹੜਾ?
ਇਹ ਤਕਰੀਬਨ ਸਾਢੇ ਨੌ ਦਸ ਵਜੇ ਦੇ ਵਿੱਚ ਵਿੱਚ ਹੈ।
ਸਰ ਪਤਾ ਲੱਗ ਰਿਹਾ ਕੋਈ ਪੁਲਿਸ ਮੁਲਾਜ਼ਮ ਦੇ ਘਰੇ ਹਮਲਾ ਕਰਨ ਲਈ ਆਇਆ ਸੀ ਇਹ?
ਕਿੰਨਾ ਕੁ
ਨਹੀਂ, ਦੇਖੋ, ਮੈਂ ਤੁਹਾਨੂੰ ਹਾਲੇ ਕੁਝ ਨਹੀਂ ਦੱਸ ਸਕਦਾ, ਇਹ ਬਕਾਇਦਾ ਸਾਰੀ ਇਨਵੈਸਟੀਗੇਸ਼ਨ ਦਾ ਹਿੱਸਾ ਆ। ਪਰ ਹਾਲੇ ਤੱਕ ਜਿਹੜੀ ਚੀਜ਼ ਜੋ ਸਰਕਮਸਟੈਂਸ਼ੀਅਲ ਐਵੀਡੈਂਸਸ ਹੈਗੇ ਆ, ਉਹ ਤੋਂ ਇਹ ਚੀਜ਼ ਬਿਲਕੁਲ ਕਲੀਅਰ ਆ ਕਿ ਇਹ ਬੰਦਾ ਅੱਤਵਾਦ ਸੰਗਠਨ ਦਾ ਹੀ ਮੈਂਬਰ ਆ ਔਰ ਇਹ ਵਿਸਫੋਟ ਨੂੰ ਇਹ ਇੱਥੋਂ ਰਿਟਰੀਵ ਕਰਕੇ ਅੱਗੇ ਉਸ ਦਾ ਕੀ ਇਹਨੇ ਕਰਨਾ ਸੀ, ਕਿਉਂਕਿ ਸਾਨੂੰ ਇਹਦੇ ਆਪਣਾ ਇਹਦੀ ਤਲਾਸ਼ੀ ਜਿਹੜੀ ਇਹਦੀ ਪੈਂਟ ਚੋਂ ਸਾਨੂੰ ਕਾਫੀ ਕੁਝ ਚੰਗੇ ਕਲੂ ਮਿਲੇ ਆ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ।
ਕੁਝ ਬਰਾਮਦ ਹੋਇਆ ਮੌਕੇ ਤੋਂ ਹੋਰ ਕੁਝ?
ਮੈਂ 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 ਹਾਲੇ ਤੁਹਾਨੂੰ ਉਹ ਨਹੀਂ ਦੱਸ ਸਕੂੰਗਾ। ਇਹਦੀ ਇਹਦੀ ਪਰਸਨਲ ਇਹਦੀ ਜਿਹੜੀ ਪਾਕਟ ਚੋਂ ਵੀ ਸਾਨੂੰ ਕਾਫੀ ਕੁਝ ਮਿਲਿਆ ਹੈ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ। ਸੋ ਸਾਰੀ ਇਨਵੈਸਟੀਗੇਟ ਕਰਕੇ ਅਸੀਂ ਅੱਗੇ ਕਰਾਂਗੇ ਜੀ।
ਟਾਰਗੇਟ ਕਿਹਨੂੰ ਕੀਤਾ ਜਾਣਾ ਸੀ ਸਰ?
ਮੈਂ ਹਲੇ ਇਹਦੇ ਬਾਰੇ ਕੁਝ ਨਹੀਂ ਪਤਾ ਜੀ, ਹਲੇ ਕੁਝ ਨਹੀਂ।
ਪਿੱਛੇ ਵੀ ਪੁਲਿਸ ਨੂੰ ਕਈ ਵਾਰ ਟਾਰਗੇਟ ਕੀਤਾ ਗਿਆ, ਲੇਕਿਨ
ਦੇਖੋ, ਮੈਂ ਮੈਂ ਪੁਲਿਸ, ਪੰਜਾਬ ਦੀ ਪੁਲਿਸ ਦਾ ਇੱਕ ਗੌਰਵਮਈ ਇਤਿਹਾਸ ਆ ਕੁਰਬਾਨੀਆਂ ਦਾ, ਔਰ ਅਸੀਂ ਇਸ ਚੀਜ਼ ਤੋਂ ਕਦੀ ਨਹੀਂ ਡਰਦੇ। ਅਸੀਂ ਹਮੇਸ਼ਾ ਸਾਡੇ ਪੰਜਾਬ ਦੀ ਸ਼ਾਂਤੀ ਲਈ, ਦੇਸ਼ ਦੀ ਸ਼ਾਂਤੀ ਲਈ ਅਸੀਂ ਲੜਾਂਗੇ ਵੀ ਔਰ ਕੁਰਬਾਨੀਆਂ ਦੇਣ ਲਈ ਵੀ ਹਰ ਵੇਲੇ ਤਿਆਰ ਹਾਂ।
ਕਿਸੇ ਥਾਣੇ ਨੂੰ ਜਾਂ ਚੌਂਕੀ ਨੂੰ ਤਾਂ ਨਿਸ਼ਾਨਾ ਤਾਂ ਨਹੀਂ ਬਣਾਇਆ ਜਾਣਾ ਸੀ?
ਮੈਂ ਮੈਂ ਹਾਲੇ ਕੁਝ ਨਹੀਂ ਦੱਸ ਸਕਦਾ ਜੀ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਜਾਂਚ ਕਰ ਰਹੇ ਹਾਂ। ਹਾਲੇ ਤੱਕ ਜੋ ਇਹਦੀ ਪਰਸਨਲ ਇਹਦੀ ਉਹਦੇ ਜੇਬ ਚੋਂ ਜੋ ਕੁਝ ਮਿਲਿਆ ਆ, ਉਹ ਸਾਰੀਆਂ ਚੀਜ਼ਾਂ ਲਿੰਕ ਹੋ ਰਹੀਆਂ ਜੀ।
ਧਮਾਕੇ ਸਰ, ਧਮਾਕੇ ਤੋਂ ਬਾਅਦ ਲੋਕਾਂ 'ਚ ਪੈਨਿਕ ਹੈ, ਕੋਈ ਮੈਸੇਜ ਦੇਣਾ ਚਾਹੋ?
ਨਹੀਂ, ਲੋਕਾਂ ਨੂੰ ਬਿਲਕੁਲ ਕੋਈ ਘਬਰਾਉਣ ਦੀ ਲੋੜ ਨਹੀਂ ਆ ਜੀ। ਅਸੀਂ ਜਿੰਨੇ ਵੀ ਪੁਰਾਣੇ ਜਿੰਨੇ ਵੀ ਪੁਰਾਣੇ ਇਦਾਂ ਦੇ ਕੋਈ ਵੀ ਇਸ਼ੂ ਖੜੇ ਹੋਏ ਸੀਗੇ, ਸਾਰੇ ਪੰਜਾਬ ਪੁਲਿਸ ਨੇ ਟਰੇਸ ਕਰ ਲਿਆ, ਸਾਰੇ ਪੰਜਾਬ 'ਚ ਹੀ ਟਰੇਸ ਹੋ ਚੁੱਕੇ ਆ।
ਸਰ, ਅੱਗੇ ਹਰ ਧਮਾਕੇ ਤੋਂ ਬਾਅਦ ਹੈਪੀ ਪਾਸ਼ੀਆ ਜੀਵਨ ਫੌਜੀ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਸੀ, ਹੁਣ ਕੋਈ ਅਜਿਹੀ ਪੋਸਟ ਪਾਈ ਗਈ ਹੈ?
ਦੀ ਗ੍ਰਿਫਤਾਰੀ ਤੋਂ ਬਾਅਦ ਇਹ ਹੁਣ ਪਹਿਲਾ ਕੇਸ ਆਇਆ।
ਦੇਖੋ, ਹੈਪੀ ਪਾਸ਼ੀਆਂ ਵੀ ਉਸ ਜਥੇਬੰਦੀ ਦਾ ਇੱਕ ਮੈਂਬਰ ਆ, ਹੋਰ ਵੀ ਮੈਂਬਰ ਹੈਗੇ ਆ, ਜਿੱਦਾਂ ਹੁਣ ਪਿੱਛੇ ਜੇ ਮਨੂ ਅਗਵਾਨ ਵੀ ਸੀਗਾ, ਰਿੰਦਾ ਹੈ, ਉਹ ਸਰ ਕਈ ਮੈਂਬਰ ਹੈਗੇ ਆ ਜਿਹੜੇ ਬਾਹਰ ਬੈਠੇ ਇਸ ਚੀਜ਼ ਨੂੰ ਚਲਾ ਰਹੇ ਆ। ਤੋਂ ਸਾਰਿਆਂ ਦੇ ਅਸੀਂ ਜਿਹੜੇ ਲੋਕਲ ਮੋਡਿਊਲ ਆ, ਸਾਰੇ ਸਾਡੇ ਸੌ ਪਰਸੈਂਟ ਕੇਸਿਸ ਟਰੇਸ ਹੋ ਚੁੱਕੇ ਆ। ਇਹ ਵੀ ਅਸੀਂ ਫੋਰ ਛੇਤੀ ਕਰ ਲਾਂਗੇ।
ਇਹ ਇਕੱਲਾ ਹੀ ਸੀ ਇੱਥੇ ਯਾਰ, ਹੋਰ ਵੀ ਕੋਈ ਆਇਆ ਸੀ ਲੱਗਦਾ?
ਹਲੇ ਤਾਂ ਇਨੀਸ਼ੀਅਲੀ ਕੁਝ ਨਹੀਂ ਤੁਹਾਨੂੰ ਦੱਸ ਸਕਦੇ ਜਦ ਤਫਤੀਸ਼, ਮੈਂ ਹਲੇ ਇਹਦੇ ਬਾਰੇ ਕੁਝ ਨਹੀਂ ਦੱਸ ਸਕਦਾ ਜੀ।
ਉਹ ਬਾਈਕ ਤੇ ਹੈ ਸਰ? ਤੋਂ ਬਿਕਰਮ ਸਿੰਘ ਮਜੀਠੀਆ ਮੌਕੇ ਤੇ ਪਹੁੰਚੇ ਨੇ, ਬਿਕਰਮ ਸਿੰਘ ਮਜੀਠੀਆ ਨਾਲ ਗੱਲਬਾਤ ਕਰਾਂਗੇ।
ਮਜੀਠੀਆ ਸਾਹਿਬ, ਮੁੜ ਤੋਂ ਧਮਾਕਾ ਹੋਇਆ, ਲਾਈਵ ਜੁੜੇ ਹੋ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਵੇਖਦੇ ਹੋ ਪੰਜਾਬ ਦੀ ਸ਼ਾਂਤੀ ਨੂੰ ਲਗਾਤਾਰ ਭੰਗ ਕਰਨ ਦੀ ਸਾਜ਼ਿਸ਼ਾਂ?
ਲਾਅ ਐਂਡ ਆਰਡਰ ਕੋਲੈਪਸ ਹੈ ਜੀ। ਮੈਂ ਤਾਂ ਕਿੰਨੇ ਚਿਰ ਦੀ ਦੁਹਾਈਆਂ ਪਾ ਰਿਹਾ ਕਿ ਭਗਵੰਤ ਮਾਨ ਤੋਂ ਬੇਕਾਬੂ ਹੋਇਆ ਹੋਇਆ ਲਾਅ ਐਂਡ ਆਰਡਰ। ਅੱਜ ਵੀ ਇਸ ਬਲਾਸਟ ਨੂੰ ਲੁਕਾਉਣ ਦੀ ਕੋਸ਼ਿਸ਼ ਹੈ। ਉਹ ਸਾਹਮਣੇ ਤਸਵੀਰਾਂ ਆਈ ਗਈਆਂ, ਉਹ ਬੰਦੇ ਦੀ ਵੀ ਆ ਗਈਆਂ ਜਿਹਦਾ ਨੁਕਸਾਨ ਹੋਇਆ ਜੀ। ਹੁਣ ਉਹਦੇ ਕੋਲ ਪੁਲਿਸ ਕਹੂਗੀ ਕਿ ਬੰਬ ਉਹਦੇ ਕੋਲ ਸੀ, ਨਹੀਂ ਸੀ, ਇਹ ਤਾਂ ਚਲੋ ਵੱਖਰਾ ਵਿਸ਼ਾ, ਮਗਰ ਬੰਦਾ ਤੁਹਾਡੇ ਸਾਹਮਣੇ ਹੈ, ਬੰਬ ਦੀ ਰਿਕਵਰੀ ਹੈ, ਲੋਕ ਦੁਹਾਈਆਂ ਪਾ ਰਹੇ।
ਪਹਿਲਾਂ ਪੁਲਿਸ ਅਧਿਕਾਰੀ ਵੱਲੋਂ ਇਹ ਕਿਹਾ ਕਿ ਬਲਾਸਟ ਨਹੀਂ ਹੋਇਆ।
ਔਰ ਅੰਮ੍ਰਿਤਸਰ ਅੰਮ੍ਰਿਤਸਰ 'ਚ ਇਹ ਥਾਣਿਆਂ 'ਚ, ਰੇਲ ਆਪਣਾ ਮੰਦਰਾਂ 'ਚ, ਚੌਂਕੀਆਂ 'ਚ, ਆਰਮੀ ਏਰੀਏ ਦੇ ਨੇੜੇ ਕਿੰਨੇ ਕੁਝ ਹਿੰਦੂ ਵਪਾਰੀਆਂ ਦੇ ਹਰ ਜਗ੍ਹਾ ਬਲਾਸਟ ਹੋ ਰਹੇ। This is the reality of law and order. Bhagwant Mann the home minister ਦੇ ਬਣੇ ਰੂਪ 'ਚ ਕੋਈ ਮਤਲਬ ਨਹੀਂ ਰਹਿ ਗਿਆ। ਚਲੋ ਆ ਜਾਓ।
ਪਹਿਲਾਂ ਪੁਲਿਸ ਨੇ ਇਨਕਾਰ ਕੀਤਾ ਧਮਾਕੇ ਤੋਂ, ਹੁਣ ਮੰਨਿਆ ਕਿ ਅੱਤਵਾਦੀ।
ਉਹ ਉਹ ਜਿਹੜੇ ਇੱਥੋਂ ਦੇ ਸੀਪੀ ਆ, ਉਹਨਾਂ ਦੀ ਆਦਤ ਹੈ ਪਹਿਲਾਂ ਇਨਕਾਰ ਕਰਨਾ ਔਰ ਫਿਰ ਜਦ ਪ੍ਰੈਸ ਪਰਦਾ ਫਾਸ਼ ਕਰਦੀ ਆ ਜਾਂ ਲੋਕ ਪਰਦਾ ਫਾਸ਼ ਕਰਦੇ, ਫਿਰ ਮੰਨਣਾ।
ਹੁਣ DIG ਸਤਿੰਦਰ ਸਿੰਘ ਨੇ ਦਾਅਵਾ ਕੀਤਾ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਇੱਥੇ ਬਲਾਸਟ ਰੱਖਿਆ ਗਿਆ ਸੀ।
ਚਲੋ ਸ਼ੁਕਰ ਹੈ ਮੰਨੇ ਤਾਂ, ਮੰਨਦੇ ਨਹੀਂ ਸੀ। ਕਿਹਦਾ ਨੁਕਸਾਨ ਕਰਨ ਆਏ ਸੀ, ਕੀ ਸੀ, ਸਭ ਜਾਂਚ ਦਾ ਵੱਡਾ ਵਿਸ਼ਾ। ਮਗਰ ਲਾਅ ਐਂਡ ਆਰਡਰ ਕੋਲੈਪਸ ਹੈ, ਬਾਰਡਰ ਡਿਸਟ੍ਰਿਕਟ ਹੈ ਔਰ ਬੰਬ ਬਲਾਸਟ ਨਹੀਂ ਥੰਮ ਰਹੇ।
ਇੱਕ ਵੱਡਾ ਇੰਟੈਲੀਜੈਂਸ ਫੇਲਰ ਨਜ਼ਰ ਆ ਰਿਹਾ ਮਜੀਠੀਆ ਸਾਹਿਬ,
ਟੋਟਲ ਫੇਲਿਅਰ ਹੈ। Law minister Bhagwant Mann home minister fail ਹੈ। ਚਲੋ
ਇਹੀ ਰਹਿੰਦਾ ਹੈ, ਲੱਗਦਾ ਕੋਈ ਵੱਡੀ ਸਾਜ਼ਿਸ਼ ਹੋ ਸਕਦੀ ਹੈ।
ਦੇਖੋ, ਮੈਨੂੰ ਮੈਂ ਨਾ ਜੀ ਇਸ ਗੱਲ ਤੇ ਤਾਂ ਨਹੀਂ ਜਾਂਦਾ ਕਿ ਕਿਹਨੂੰ ਟਾਰਗੇਟ ਕਰਨਾ ਸੀ, ਨਹੀਂ ਕਰਨਾ ਸੀ, ਮਗਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ the collapse ਹੈ ਜੀ। ਭਗਵੰਤ ਮਾਨ ਤੋਂ ਬਾਰਡਰ ਡਿਸਟ੍ਰਿਕਟ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਨਾਲ ਸੰਬੰਧਿਤ ਇਲਾਕਾ, ਇੰਡੋ ਪਾਕ ਬਾਰਡਰ ਦਾ ਇਹ ਜ਼ਿਲ੍ਹਾ, ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਫੇਲਿਅਰ ਹੈ। ਔਰ ਕੱਲ ਪਰਸੋਂ ਵੀ ਜੋ ਹਾਦਸੇ ਹੋਏ ਹੈ ਸ੍ਰੀ ਅੰਮ੍ਰਿਤਸਰ ਸਾਹਿਬ 'ਚ, ਛੇਹਰਟਾ ਸਾਹਿਬ 'ਚ ਸ਼ਰੇਆਮ ਗੋਲੀ ਚੱਲਣੀ, ਮੋਸਟ ਵਿਜ਼ਿਟਡ ਏਰੀਆ ਗੁਰੂ ਘਰ ਹੈ ਉੱਥੇ, ਉਸ ਤੋਂ ਬਾਅਦ ਕਿਵੇਂ ਹਾਲਗੇਟ 'ਚ ਗੋਲੀ ਚੱਲਣੀ, ਉਸ ਤੋਂ ਪਹਿਲਾਂ ਸੁਖਬੀਰ ਜੀ ਤੇ ਦਰਬਾਰ ਸਾਹਿਬ ਤੇ ਅਟੈਕ ਹੋਣਾ, ਔਰ ਉਸ ਤੋਂ ਬਾਅਦ ਮੰਦਿਰ ਤੇ ਬੰਬ ਅਟੈਕ ਹੋਣੇ, ਆਰਮੀ ਏਰੀਏ ਦਾ ਜਿਹੜਾ ਉਹ ਥਾਣਾ ਉੱਥੇ ਬੰਬ ਚੱਲਣਾ, ਔਰ ਅੱਜ ਮਜੀਠਾ ਰੋਡ ਇੱਥੇ ਬੰਬ ਚੱਲ ਜਾਣਾ, ਔਰ ਪੁਲਿਸ ਦਾ ਡਿਨਾਇਲ ਮੋਡ 'ਚ ਰਹਿਣਾ, ਕਵਰ ਅਪ ਆਪਰੇਸ਼ਨ ਲਾਂਚ ਕਰਨਾ, ਕਿਤੇ ਨਾ ਕਿਤੇ ਜਿਹੜੇ ਲੋਕ ਮਾਹੌਲ ਖਰਾਬ ਕਰ ਰਹੇ ਆ ਉਹਨਾਂ ਦੀ ਮਦਦ ਹੀ ਕਰ ਰਿਹਾ, ਉਹਨਾਂ ਨੂੰ ਐਕਸਪੋਜ਼ ਨਹੀਂ ਕਰ ਰਿਹਾ। ਔਰ ਇਹ ਤਾਂ ਅੱਜ ਕਿਉਂਕਿ ਉਹ ਬੰਦੇ ਦੀਆਂ ਤਸਵੀਰਾਂ ਆ ਗਈਆਂ ਸਾਹਮਣੇ ਕਿ ਜਿਹੜਾ ਉਹ ਬੰਦਾ ਚਾਹੇ ਉਹ ਜ਼ਖਮੀ ਹੋਇਆ, ਚਾਹੇ ਉਹਦੇ ਤੇ ਬੰਬ ਸੀ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਮਗਰ ਕਿਵੇਂ ਭਗਵੰਤ ਮਾਨ ਆਪਦੀ ਕੁਰਸੀ ਬਚਾਈ ਰੱਖਣਗੇ, ਇਹ ਕਮਾਲ ਦੀ ਗੱਲ ਹੀ ਹੈ। ਔਰ ਤੁਸੀਂ ਅੱਜ ਵੇਖੋ, ਜਿਹੜਾ ਕੱਲ ਅਸੀਂ ਐਕਸਪੋਜ਼ ਕੀਤਾ, ਉਹ ਕਿਹੜਾ ਕੇਸ਼ੂ ਗੈਂਗ ਆ ਕਿ ਕੀ ਆ, ਉਹ ਸਿੱਧਾ ਹੀ ਮੈਨੂੰ ਥ੍ਰੈਟ ਪਾ ਰਹੇ ਅੱਜ।
ਕਿ ਮਜੀਠੀਆ ਹਰਜਿੰਦਰ ਸਿੰਘ ਦੀ ਮਦਦ ਕਰਦਾ ਸੀ, ਹਰਜਿੰਦਰ ਸਿੰਘ ਸਾਨੂੰ ਨਸ਼ੇ ਵੇਚਣ ਤੋਂ ਰੋਕਦਾ ਸੀ ਤਾਂ ਅਸੀਂ ਠੋਕਿਆ, ਤੇ ਫਿਰ ਇਹ ਦੱਸ ਦੇਣ ਅਗਲਾ ਕਿਹਨੂੰ ਠੋਕਣਾ ਉਹਨਾਂ। ਔਰ ਪੁਲਿਸ ਕੀ ਕਰ ਰਹੀ ਹੈ ਇਹ ਜਿਹਿਆਂ ਦੇ ਬਾਰੇ?
ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਪੰਜਾਬ ਸਰਕਾਰ ਵੱਲੋਂ,
ਉਹ ਸਭ ਫੇਲ ਆ, ਅਖਬਾਰਾਂ 'ਚ ਮੁਹਿੰਮ ਹੈ ਜੀ, ਗਰਾਊਂਡ ਜ਼ੀਰੋ 'ਚ ਤਾਂ ਇਹ ਅਸਲੀਅਤ ਹੈ, ਇਹ ਅਸਲੀਅਤ ਹੈ।
ਜਿੱਥੇ ਸਰ ਜਿਹੜੇ ਜਿਹੜਾ ਵਿਅਕਤੀ ਲੈ ਕੇ ਆਇਆ ਸੀ, ਉਹਦੀ ਮੌਤ ਹੋ ਗਈ ਹੈ।
ਔਰ ਟੋਟਲ ਫੇਲਿਅਰ ਹੈ ਆਫ ਕਮਿਸ਼ਨਰ ਪੁਲਿਸ। ਜੋ ਮਰਜ਼ੀ ਡਰਾਮਾ ਭੁੱਲਰ ਸਾਹਿਬ ਰਚੀ ਜਾਣ, ਮਗਰ ਅਸਲੀਅਤ ਇਹ ਹੈ, ਅਸਲੀਅਤ ਛੇਹਰਟੇ ਸਾਹਿਬ 'ਚ ਹਰਜਿੰਦਰ ਸਿੰਘ ਦਾ ਮਰਡਰ ਹੈ। ਔਰ ਅਸਲੀਅਤ ਜੋ ਕੱਲ ਹਾਲਗੇਟ 'ਚ ਮਰਡਰ ਹੋਇਆ ਜਾਂ ਦਰਬਾਰ ਸਾਹਿਬ 'ਚ ਗੋਲੀ ਚੱਲੀ ਹੈ ਜਾਂ ਠਾਕਰ ਦੁਆਰੇ ਮੰਦਰ ਬੰਬ ਫਟਿਆ ਜਾਂ ਰਣਜੀਤ ਐਵਨਿਊ ਚੌਕੀ ਤੇ ਨੈਕਸਟ ਟੂ ਜਿਹੜਾ ਉਹ ਗੁਮਟਾਲਾ ਚੌਕੀ ਜਿਹੜਾ ਆਰਮੀ ਏਰੀਏ ਦੇ ਨੇੜੇ ਹੈ, ਉੱਥੇ ਬੰਬ ਫਟਿਆ, ਜਿਹਨੂੰ ਇਹ ਰੇਡੀਏਟਰ ਬਲਾਸਟ ਕਹਿ ਰਹੇ ਸੀ। ਅਸਲੀਅਤ ਇਹ ਹੈ।
ਹਰ ਵਾਰੀ ਗੁਰੂ ਨਗਰੀ ਟਾਰਗੇਟ ਕੀਤੀ ਜਾ ਰਹੀ ਆ, ਗੁਰੂ ਨਗਰੀ ਦੇ ਵਿੱਚ
ਬੰਦੇ ਦੀ ਡੈਥ ਹੋ ਗਈ ਹੈ ਜੀ, ਮਿਲਿਆ ਸੀਗਾ, ਉਹਦੀ ਡੈਥ ਹੋ ਗਈ ਹੈ।
ਇਨਕੰਪੀਟੈਂਸ ਇਨਕੰਪੀਟੈਂਸ ਹੈ ਜੀ ਪੁਲਿਸ ਦਾ, ਫੇਲਿਅਰ ਹੈ ਲਾਅ ਐਂਡ ਆਰਡਰ the, intelligence ਦਾ। ਭਗਵੰਤ ਮਾਨ ਔਰ ਕਮਿਸ਼ਨਰ ਪੁਲਿਸ ਉਹਨਾਂ ਦੇ ਹੈਂਡ ਪਿਕ ਜ਼ਿੰਮੇਵਾਰ।
ਆਲ is ਵੈਲ ਕਹਿੰਦੇ ਆ, ਆਲ is well.
ਜਿਹੜਾ ਸਾਹਿਬ DIG ਸਾਹਿਬ ਕਹਿ ਰਹੇ Pakistan ਨਾਲ ਲਿੰਕ ਹੈਗੇ ਇਹਦੇ।
ਸਰਕਾਰ ਕਹਿੰਦੀ ਆਲ is well in Punjab.
ਉਹ ਤਾਂ ਦਿਖ ਹੀ ਰਿਹਾ ਜੀ, ਜੋ ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਭਗਵੰਤ ਮਾਨ ਤਾਂ ਹੈਲੀਕਾਪਟਰ ਤੇ ਹੁੰਦਾ, ਹੈਲੀਕਾਪਟਰ ਹੀ ਸੇਫ ਉੱਡ ਰਿਹਾ, ਲੋਕ ਤਾਂ ਰੋਜ਼ ਜਵਾਬ ਦੇਣ ਤੇ।
ਜੀ ਸਾਹਿਬ, ਥੋੜਾ ਜਿਹਾ ਦੱਸ ਦਿਓ ਵੀ ਇਹ ਪੂਰੀ ਘਟਨਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ, ਆਈ ਕੰਡੈਮ ਕਰਦਾ ਜੀ ਮੈਂ ਇਸ ਘਟਨਾ ਨੂੰ, ਔਰ ਇਹ ਬੜਾ ਸਿਕਿਉਰਿਟੀ ਦਾ ਲੈਪਸ ਹੈ, ਫੇਲਿਅਰ ਹੈ, ਕੋਲੈਪਸ ਹੈ, ਔਰ ਭਗਵੰਤ ਮਾਨ ਸਿੱਧਾ ਜ਼ਿੰਮੇਵਾਰ ਹੈ ਜੀ। ਔਰ ਇਸ ਬੰਬ ਅਟੈਕ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹ ਤਾਂ ਬਾਅਦ ਚ ਤਸਵੀਰਾਂ ਆ ਗਈਆਂ, ਜਿਹੜੇ ਚਸ਼ਮਦੀਦ ਗਵਾਹ ਉਹਨਾਂ ਨੇ ਵੀ ਦੱਸਿਆ ਕਿ ਇਸ ਤਰ੍ਹਾਂ ਧਮਾਕਾ ਹੋਇਆ। ਫਿਰ ਉਹ ਬੰਦਾ ਦੀ ਫੋਟੋ ਸਾਹਮਣੇ ਆ ਗਈ ਜਿਹੜਾ ਜ਼ਖਮੀ ਹੋਇਆ ਇਹਦੇ 'ਚ, ਉਹਦੀ ਮੌਤ ਹੋ ਗਈ, ਦੁਖਦਾਈ ਗੱਲ ਹੈ।
ਉਹਦੀ ਮੌਤ ਹੋ ਗਈ ਆ ਜੀ।
ਮਗਰ ਅਸਲੀਅਤ ਇਹ ਹੈ ਕਿ ਇਸ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਵੇਂ ਬਾਕੀ ਚੌਂਕੀਆਂ ਦੇ ਧਮਾਕੇ ਜਾਂ ਠਾਕਰ ਦੁਆਰੇ।
ਕਿਹਾ ਜਾ ਰਿਹਾ ਬੱਬਰ ਖਾਲਸਾ ਦਾ ਕਿਹਾ ਜਾ ਰਿਹਾ ਕਈ ਕਿਉਂ ਮਿਲਿਆ, ਉਹਦੀ ਜੇਬ ਚੋਂ ਕਈ ਕੁਝ ਬਰਾਮਦ ਹੋਇਆ।
ਹਾਂਜੀ,
ਬੜਾ ਕੁਝ ਮਿਲਿਆ ਜੀ।
ਹੋ ਸਕਦੀ ਹੈ, ਪੁਲਿਸ ਕਹਿੰਦੀ ਹੈ ਕਿ ਦੱਸ ਨਹੀਂ ਸਕਦੇ ਆਪਾਂ ਕਿ ਜੇਬ ਤੋਂ ਕੁਝ ਮਿਲਿਆ।
ਇੱਕ ਮੈਂ ਇੱਕ ਮੈਂ ਤੁਹਾਨੂੰ ਗੱਲ ਦੱਸਾਂ ਜੀ, ਦੇਖੋ ਪਹਿਲਾਂ ਪੁਲਿਸ ਤੋਂ ਕੰਟਰੋਲ ਨਹੀਂ ਹੁੰਦਾ, ਬਾਅਦ 'ਚ ਦਸਾਂ ਮਿੰਟਾਂ 'ਚ ਕਹਿੰਦੇ ਅਸੀਂ ਲੱਭ ਲਿਆ ਸਭ ਕੁਝ, ਤੇ ਪਹਿਲਾਂ ਤੁਸੀਂ ਲੱਭਣਾ ਨਹੀਂ ਚਾਹੁੰਦੇ ਸੀ, ਕੀ ਚੱਕਰ ਹੈ?
ਬੱਬਰ ਖਾਲਸਾ ਨਾਲ ਉਸ ਦਾ ਨਾਮ ਜੋੜਿਆ ਜਾ ਰਿਹਾ ਹੈ। ਮਜੀਠੀਆ ਸਾਹਿਬ, ਚਾਹੇ ਰਜਿੰਦਰ
ਮਤਲਬ ਵਾਏ ਪੁਲਿਸ ਬਾਅਦ 'ਚ ਹਰਕਤ 'ਚ ਆ ਰਹੀ ਹੈ, ਪਹਿਲਾਂ ਕਿੱਥੇ ਸੁੱਤੀ ਹੈ?
ਪਰ ਸਰ, ਰਿਹਾਇਸ਼ੀ ਇਲਾਕਾ
ਚਾਹੇ ਰਜਿੰਦਰ ਸਿੰਘ ਕੌਂਸਲਰ ਦੀ ਅ, ਦਾ ਕਤਲ ਹੋਇਆ ਜਾਂ ਹਾਲ ਬਾਜ਼ਾਰ ਚ ਕੱਲ੍ਹ ਹੋਇਆ, ਹਲੇ ਤੱਕ ਸੀਐਮ ਦੀ ਕੋਈ ਸਟੇਟਮੈਂਟ ਨਹੀਂ ਆਈ।
ਤੁਸੀਂ ਸੀਐਮ ਦਾ ਫੇਲਿਅਰ ਹੈ, C M should resign. Law and order ਲਈ ਉਹ ਸਿੱਧੇ ਜ਼ਿੰਮੇਵਾਰ ਹੈ। ਉਹ ਹੈਂਡ ਪਿਕ ਅਫਸਰ ਲਾ ਰਹੇ ਆ ਜਿਨ੍ਹਾਂ ਤੋਂ ਲਾਅ ਐਂਡ ਆਰਡਰ ਕੰਟਰੋਲ ਨਹੀਂ ਹੋ ਰਿਹਾ। ਇੰਡੋ ਪਾਕ ਬਾਰਡਰ ਤੇ ਸਥਿਤ ਪੰਜਾਬ ਦੀ ਲਾਅ ਐਂਡ ਆਰਡਰ the failure, collapse. ਔਰ ਕੱਲ ਵੀ ਜਿਹੜਾ ਹਰਜਿੰਦਰ ਸਿੰਘ ਦਾ ਮਰਡਰ ਹੋਇਆ, ਅੱਜ ਉਹਨਾਂ ਨੇ ਜ਼ਿੰਮੇਵਾਰੀ ਸ਼ਰੇਆਮ ਪੋਸਟ ਪਾ ਕੇ ਫੇਰ ਲਈ ਹੈ ਕਿ ਮਜੀਠੀਆ ਇਹਨਾਂ ਦੀ ਮਦਦ ਕਰਦਾ ਸੀ ਹਰਜਿੰਦਰ ਸਿੰਘ ਦੀ, ਹਰਜਿੰਦਰ ਸਿੰਘ ਨਸ਼ੇ ਵਾਲਿਆਂ ਨੂੰ ਫੜਾਉਂਦਾ ਸੀ, ਅਸੀਂ ਇਹਨੂੰ ਠੋਕਿਆ, ਤੇ ਗਾਂਹ ਕਿਹਨੂੰ ਠੋਕਣਾ ਦੱਸ ਦਿਓ ਭਾਈ। ਫਿਰ
ਮਜੀਠੀਆ ਸਾਹਿਬ, ਰੋਡ ਵੀ ਮਜੀਠੇ ਨੂੰ ਜਾਂਦਾ, ਪਹਿਲਾਂ ਜੋਤ ਸਿੰਘ ਸਮਰਾ ਦੇ ਪੰਪ ਤੇ ਵੀ ਹਮਲਾ ਹੁੰਦਾ, ਕਿਵੇਂ ਵੇਖਦੇ ਹੋ ਸਾਰੇ ਮਾਮਲੇ ਨੂੰ?
ਰਿਹਾਇਸ਼ੀ ਇਲਾਕਾ
ਬਹੁਤ ਸੀਰੀਅਸ ਹੈ ਜੀ।
ਐਂਡ ਪੁਲਿਸ ਇਹਦੇ 'ਚ ਫੇਲ ਹੋ ਰਹੀ ਹੈ ਔਰ ਭਗਵੰਤ ਮਾਨ should resign.
Sir, ਰਿਹਾਇਸ਼ੀ ਇਲਾਕਾ, ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ।
ਹੋ ਸਕਦਾ ਸੀ ਜੀ, ਇਹ ਤਾਂ ਕੁਦਰਤੀ ਇਹ ਹੁਣ ਬਚਾਅ ਹੋ ਗਿਆ। ਇੱਕ ਉਹ ਜਿਹੜੀ ਜਿਹਦੀ ਜਾਨ ਗਈ ਆ, ਉਹ ਲੈ ਕੇ ਆ ਰਿਹਾ ਸੀ ਜਾਂ ਉਹ ਜਾਂ ਲੈਣ ਆਇਆ ਸੀ, ਕੀ ਹੈ, ਇਹ ਤਾਂ ਹੁਣ ਪੁਲਿਸ ਦੱਸਣਗੇ।
ਲੈਣ ਆਇਆ ਸੀ ਕਹਿੰਦੇ ਜੀ। ਨਿਸ਼ਾਨੇ।